ਅੱਜ ਪੰਨਬਾਸ ਅਤੇ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਸਾਂਝੇ ਤੌਰ ਤੇ ਇੱਕ ਰੈਲੀ ਕੀਤੀ ਗਈ ਇਸ ਦੇ ਵਿੱਚ ਮੁੜ ਇੱਕ ਵਾਰ ਸਰਕਾਰ ਨੂੰ ਆਪਣੀਆਂ ਮੰਗਾਂ ਦੇ ਬਾਰੇ ਜਾਣੂ ਕਰਵਾਇਆ ਅਤੇ ਨਾਲ ਦੀ ਨਾਲ ਉਹਨਾਂ ਨੇ ਸਰਕਾਰ ਦੇ ਵੱਲੋਂ ਨਵੀਆਂ ਪਾਈਆਂ ਜਾ ਰਹੀਆਂ ਕਿਲੋਮੀਟਰ ਸਕੀਮਾਂ ਦੀਆਂ ਬੱਸਾਂ ਨੂੰ ਲੈ ਕੇ ਆਪਣਾ ਵਿਰੋਧ ਵੀ ਦਰਜ ਕਰਵਾਇਆ ਹੈ ਇਹ ਸਭਨ ਜਾਣਕਾਰ ਦਿੰਦੇ ਹੋ ਪਰਸੇ ਕਨੇ ਕਿਹਾ ਕਿ ਪਿੰਡ ਦੇ ਸੰ 2024 ਵਿਖੇ ਉਹਨਾਂ ਦੀ ਮੁਲਾਕਾਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਹੋਈ ਸੀ ਜਿਸ ਦੇ ਵਿੱਚ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਕਿ ਵੱਖਰਾ ਕੇਟਰ ਬਣਾ ਕੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ ਬਾਰਿਕਸਾਲ ਵੀ ਜਾਂਦੇ ਬਾਜੂ ਹਜੇ ਤੱਕ ਉਹਨਾਂ ਦੇ ਅਤ ਖਾਲੀ ਦੇ ਖਾਲੀ ਪਏ ਹਨ ਅਤੇ ਮੁੱਖ ਮੰਤਰੀ ਦੇ ਬੋਲਾਂ ਨੂੰ ਅੱਜ ਤੱਕ ਵਿਭਾਗੀ ਅਧਿਕਾਰੀਆਂ ਦੇ ਵੱਲੋਂ ਪੁਕਾਰਿਆ ਹੀ ਨਹੀਂ ਗਿਆ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਲੋਕ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਉਣ ਦੀ ਗੱਲ ਸਾਹਮਣੇ ਆ ਰਹੀ ਹੈ ਜੋ ਕਿ ਹਰ ਵਰ ਘਾਟੇ ਦੇ ਵਿੱਚ ਹੀ ਚਲਦੀਆਂ ਹਨ ਪਰ ਇਸੇ बाजू ਵੀ ਸਰਕਾਰ ਦੇ ਵੱਲੋਂ ਇਹ ਬੱਸਾਂ ਪਾਈਆਂ ਜਾ ਰਹੀਆਂ ਜਿਸ ਦਾ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਹੋਰ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਮੁਰਦਾਬਾਦ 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 ਜੈ ਸਰਕਾਰ ਮੁਰਦਾਬਾਦ ਮੁਰਦਾਬਾਦ ਜੈ ਸਰਕਾਰ ਮੁਰਦਾਬਾਦ ਮੁਰਦਾਬਾਦ ਕੀ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਸਰਕਾਰ ਪਾਉਣਾ ਚਾਹ ਰਹੀ ਆ ਉਹਦੇ ਉਹਦੇ ਵਿਰੋਧ ਚ ਆਪਾਂ ਜਿਹੜੀ ਅੱਜ ਗੇਟ ਰੈਲੀ ਕੀਤੀ ਆ ਇਸ ਕਰਕੇ ਕਰ ਰਹੇ ਆਂ ਕਿ ਜਿਹੜੀਆਂ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਇਹ ਨਾ ਪਾਈਆਂ ਜਾਣ 3 ਸਾਲ ਤੋਂ ਲਗਾਤਾਰ ਹੜਤਾਲ ਕਰਦੇ ਕੋਈ ਵੀ ਕੋਈ ਤੇ ਨਿਕਲਦਾ ਨਹੀਂ ਕੋਈ ਕੋਈ ਵੀ ਨਤੀਜਾ ਨਹੀਂ ਨਿਕਲਿਆ ਅਜੇ ਤੱਕ ਜੀ ਮੀਟਿੰਗ ਬਸ ਮੀਟਿੰਗਾਂ ਦਿੰਦੇ ਆ ਮੀਟਿੰਗਾਂ 'ਚ ਭਰੋਸਾ ਦੇ ਦਿੰਦੇ ਆ ਭਰੋਸੇ ਤੋਂ ਬਾਅਦ ਕੁਝ ਨਹੀਂ ਫਿਰ ਤੁਹਾਡੇ ਕੋਲੋਂ ਵੀ ਨੀਤੀ ਮਿਲ ਜਾਂਦੀ ਕਿ ਹੜਤਾਲ ਕਰਾਂਗੇ ਫਿਰ ਹੜਤਾਲ ਚੋਕਲੇਤੀ ਜਾਂਦੀ ਹੈ ਬਸ ਇਹ ਮੀਟਿੰਗਾਂ ਦਾ ਦਿੰਦੇ ਆ ਕਿ ਮੀਟਿੰਗਾਂ ਮੀਟਿੰਗ ਤੇ ਆ ਜਾਓ ਮੀਟਿੰਗ ਕਰ ਲਓ ਮੀਟਿੰਗ ਤੇ ਭਰੋਸਾ ਦੇ ਕੇ ਫਿਰ ਹਨ ਭੇਜ ਦਿੰਦੇ ਆ ਫਿਰ ਮੀਟਿੰਗਾਂ ਕਰਦੇ ਆ ਬਸ ਇਹੀ ਕੰਮ ਕਰ ਰਹੇ ਆ ਉਹਨਾਂ ਦੇ ਅਗਲੀ ਨੀਤੀ ਕੀ ਹੋਏਗੀ ਅਗਲੀ ਨੀਤੀ ਇਹ ਹੈ ਕਿ ਅਗਰ ਜੇ ਕਿਲੋਮੀਟਰ ਸਕੀਮ ਬਸਾਂ ਦਾ ਟੈਂਡ ਸਾਡੀ ਉਸ ਤੇ ਦੇ ਨਹੀਂ ਅਨਮੇ ਤੇ ਸਮਝਦੀ ਹੜਤਾਲ ਕੀਤੀ ਜਾਏਗੀ 27 ਦੇ 27 ਦੀਪੂ ਬੰਦ ਹੋਣਗੇ ਇਹ ਜੀ ਗੇਟ ਲਈ ਤੁਹਾਨੂੰ ਪਤਾ ਇਹ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਜਿਹੜੀਆਂ ਸਾਡੀਆਂ ਮੰਗਾ ਨਾ ਮੰਨਦੀ ਹੋਈ ਨਜ਼ਰ ਆ ਰਹੀ ਆ ਕਿਉਂਕਿ 1 7 2024 ਨੂੰ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਜਲੰਧਰ ਵਿਖੇ ਹੋਈ ਸੀ ਇਹਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਪਿਆ ਦਾ ਵੱਖਰਾ ਕਟ ਬਣਾ ਕੇ ਤੇ 1 ਮਹੀਨੇ ਦੇ ਵਿੱਚ ਨੂੰ ਪੱਕਾ ਕੀਤਾ ਜਾਵੇ ਪਰ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਕਹੇ ਹੋਏ ਬੋਲ ਸੀ ਉਹ ਜਿਹੜੇ ਸਾਡੇ ਹੈੱਡ ਆਫ ਦੇ ਉੱਚ ਅਧਿਕਾਰੀ ਨੇ ਸਿੱਕੇ ਟੰਗੇ ਹੋਏ ਨੇ ਨਾ ਤਾਂ ਕਿਸੇ ਨੇ ਉਹ ਗੱਲ ਮੰਨਦੇ ਨੇ ਇੱਕ ਸਾਲ ਸਮਾਂ ਬੀਤ ਦੇ ਬਾਵਜੂਦ ਵੀ ਅੱਜ ਅਸੀਂ ਉੱਥੇ ਦੇ ਉੱਥੇ ਖੜੇ ਆਂ ਸਰਕਾਰ ਜਿਹੜੀ ਆ ਉਹ ਕਿਲੋਮੀਟਰ ਬਸਾਂ ਰਹੀ ਆ ਸਰਵਿਸ ਰੂਲ ਲਾਗੂ ਨਹੀਂ ਕਰ ਰਹੀ ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੀ ਜਿਹੜੇ ਚੋਣਾਂ ਦੇ ਸਰਕਾਰਾਂ ਨੇ ਵਾਅਦੇ ਕੀਤੇ ਸੀ ਕਿ ਕੱਚੇ ਮੁਲਾਜ਼ਮ ਪੱਕੇ ਕਰਨੇ ਆ ਕਿਲੋਮੀਟਰ ਗੱਡੀਆਂ ਬੰਦ ਕਰਨੇ ਆ ਸਰਵਿਸ ਰੂਲ ਲਾਗੂ ਕਰਨੇ ਨੇ ਜਿਹੜੇ ਕੱਚੇ ਕੱਡੇ ਮੁਲਾਜ਼ਮ ਹੋਏ ਉਹ ਭਾਲ ਕਰਨੇ ਨੇ ਤੇ ਮਾਮ ਟ੍ਰਾਂਸਪੋਰਟ ਮਾਫੀਆ ਖਤਮ ਕਰਾਂਗੇ ਉਹਨਾਂ ਵਿੱਚੋਂ ਸਰਕਾਰ ਨੇ ਇੱਕ ਵੀ ਕੰਮ ਜਿਹੜਾ ਉਹ ਨਹੀਂ ਕੀਤਾ ਕਈ ਮੁਲਾਜ਼ਮ ਸਾਡੀਆਂ ਸਕਿਉਰਟੀਆਂ ਨੇ ইপিਐਫ ਦੇ ਫੰਡ ਨੇ ਉਹ ਵੀ ਸਰਕਾਰ ਜਿਹੜੇ ਠੇਕੇਦਾਰ ਲੈ ਕੇ ਭੱਜ ਚੁੱਕੇ ਨੇ ਹੁਣ ਰੱਖੜੀ ਦਾ ਤਿਉਹਾਰ ਆ ਰਿਹਾ ਸਾਡੇ ਮੁਲਾਜ਼ਮਾਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਅਜੇ ਤੱਕ ਅੱਜ ਤੁਸੀਂ ਆਪ ਹੀ ਦੇਖ ਲਓ ਕਿ ਅੱਜ 7 ਤਰੀਕ ਹੋ ਗਈ ਆ ਤੇ ਜੇ ਮੁਲਾਜ਼ਮਾਂ ਕੋਲ ਪੈਸੇ ਨਹੀਂ ਹੋਣਗੇ ਤੇ ਮੁਲਾਜ਼ਮ ਕੀ ਕਰਨਗੇ ਸਰਕਾਰ ਨੂੰ ਬੇਨਤੀ ਹੈ ਵੀ ਕਿ ਸਾਡੀਆਂ ਜਿਹੜੀਆਂ ਤਨਖਾਹਾਂ ਵੀ ਉਹ ਇੱਕ ਦਿਨ ਦੇ ਵਿੱਚ ਪੁਆਈਆਂ ਜਾਣ ਕਿਉਂਕਿ ਰੱਖੜੀ ਦਾ ਤਿਉਹਾਰ ਆ ਹਰ ਪਰਿਵਾਰ ਨੂੰ ਹਰ ਸਾਥੀ ਨੂੰ ਲੋੜ ਹੁੰਦੀ ਆ ਪੈਸਿਆਂ ਦੀ ਤੇ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਜਿਹੜੀਆਂ ਸਾਡੀਆਂ ਮੰਗਾਂ ਵਾਂ ਖਾਸ ਕਰਕੇ ਜਿਹੜੀ ਕਿਲੋਮੀਟਰ ਬੱਸਾਂ ਵਾਂ ਉਹ ਨਾਮ ਪਾਈਆਂ ਜਾਣ ਸਰਕਾਰ ਦੀਆਂ ਬੱਸਾਂ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ ਤੇ ਡੀਪੂਆਂ ਦੇ ਵਿੱਚ ਜਿਹੜੀ ਬੱਸਾਂ ਦੀ ਘਾਰ ਸਪੇਅਰ ਪਾਰਟ ਐ ਨਹੀਂ ਗੱਡੀਆਂ ਟਾਇਰਾਂ ਤੋਂ ਖੜਗੀਆਂ ਨੇ ਉਹਨਾਂ ਮੱਲ ਵੀ ਜਿਹੜਾ ਸਰਕਾਰ ਉਹ ਧਿਆਨ ਕੀਤਾ ਜਾਵੇ ਕਿ ਕੀ ਹੱਲ ਨਿਕਲੇ ਹੁਣ ਅੱਗੇ ਦੀ ਰਣਨੀਤੀ ਕੀ ਰਹੇਗੀ ਬੀਤੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ ਉਹਦੇ ਵਿੱਚ ਹੱਲੇ ਹੀ ਨਿਕਲੇ ਆ ਵੀ ਸਾਡੀ ਜਿਹੜੀ ਮੰਗਾਂ ਤੇ ਸਹਿਮਤੀ ਬਣੀ ਸੀ ਪਰ ਉਹ ਉਹਨੇ ਨੰਗਾ ਦਸਹਿਮਤੀ ਵੀ ਬਣੀ ਸੀ ਵੀ ਜਿਹੜੀ ਕਿਲੋਮੀਟਰ ਜਿਹੜੀ ਉਹ ਘਾਟੇ ਜਾਂਦੀ ਉਹਦਾ ਜਿਹੜਾ ਸਾਰਾ ਬਾਇਓਟਾ ਕੱਢ ਕੇ ਸਾਡੇ ਸੂਬਾ ਪ੍ਰਧਾਨ ਰੇਸ਼ਮ ਦੇ ਸੂਰੀ ਸਾਰੀ ਸੂਬਾ ਕਮੇਟੀ ਨੇ ਕੱਢ ਦਿੱਤਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਉਹ ਘਾਟੇ ਜਾਂਦੀਆਂ ਨੇ ਪਰ ਸਰਕਾਰ ਫੇਰ ਪਤਾ ਨਹੀਂ ਕਿਉਂ ਕਿਲੋਮੀਟਰ ਗੱਡੀਆਂ ਦਾ ਕਵਾੜਾ ਫੇਰ ਲੈ ਕੇ ਆਉਂਦੀ ਆ ਅਸੀਂ ਸਰਕਾਰ ਨੂੰ ਇਹ ਹੀ ਬੰਦੀ ਵੀ ਕਿਲੋਮੀਟਰ ਗੱਡੀਆਂ ਬੰਦ ਕਰਕੇ ਤੇ ਜਿਹੜੀਆਂ ਮਾਲਕੀ ਬੱਸਾਂ ਪਾਈਆਂ ਜਾਂ ਸਰਕਾਰ ਅੱਗੇ ਰੰਨ ਦਿੱਤੀ ਹੈ ਜੇ ਸਰਕਾਰ ਕਿਲੋਮੀਟਰ ਦਾ ਟੈਂਡਰ ਲੈ ਕੇ ਆਉਂਦੀ ਆ ਤਾਂ ਜਿਹੜੇ ਸਾਡੇ ਅਸੀਂ ਪੋਸਟਪੋਨ ਕੀਤੇ ਨੇ ਹਾਲਤਾ ਹਾਲ ਮਜਾਰੇ ਉਹ ਸਾਡੇ ਸਟੈਂਡ ਕਰਨਗੇ ਉਦਾਂ ਦੇ ਉਦਾਂ